ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਸਮਾਗ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ ਆ। ਤਾਜ਼ੀ ਸੂਈ ਜਰਸੀ ਹੈ ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ ਜੀ ਆਪਣੇ।
ਠੀਕ ਆ। ਨਾਂ ਦੱਸੀ ਵੀਰਾ।
ਨਾਂ ਬਾਈ ਜਗਸੀਰ ਸਿੰਘ ਆ।
ਜਗਸੀਰ ਸਿੰਘ, ਠੀਕ ਆ ਬਾਈ। ਫੋਨ ਨੰਬਰ?
ਅਠਾਨਵੇਂ ਸੱਤ ਛਿਹੱਤਰ ਟ੍ਰਿਪਲ ਜ਼ੀਰੋ ਬਾਨਵੇਂ।
ਠੀਕ ਆ। ਐਡਰੈਸ ਬਾਈ?
ਐਡਰੈਸ ਪਿੰਡ ਸਮਾਗ ਬਾਈ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਆ।
ਠੀਕ ਆ, ਠੀਕ ਆ,
ਆਪਣੇ ਨੇੜੇ ਪਿੰਡ ਹਰੀਕੇ ਕਲਾਂ ਰਹਿੰਦਾ, ਜਿਹਨੂੰ ਵੱਡੇ ਹਰੀਕੇ ਵੀ ਕਹਿ ਦਿੰਦੇ ਆ।
ਠੀਕ ਆ, ਠੀਕ ਆ ਬਾਈ। ਤੇ ਬਈ ਇਹ ਵੈੜ ਘਰ ਦੀ ਆ?
ਹਾਂ, ਘਰ ਦੀ ਆਪਣੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਈ? ਸੂਈ ਵੀ ਆ?
ਇਹ ਬਾਈ ਇਹ ਦੂਜਾ ਸੂਈ ਹੈ ਬਾਈ।
ਠੀਕ ਆ, ਦੂਜਾ ਸੂਆ ਸੂਈ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਬਈ ਅੱਜ ਸਵੇਰ ਦੋ ਢਾਈ ਵਜੇ ਦੇ ਤਕਰੀਬਨ ਸੂਈ ਵੀ ਆ, ਵੀ ਰਾਤ ਰੱਖ ਲਓ ਭਾਵੇਂ ਸਵੇਰ ਰੱਖ ਲਓ, ਦੋ ਵਜੇ ਤੋਂ ਢਾਈ।
ਠੀਕ ਆ, ਠੀਕ ਆ। ਤੇ ਜੇਰ ਪੈ ਗਈ ਬਾਈ?
ਹਾਂ, ਜੇ ਡਾਨਾ ਬਈ ਉਹਦੀ ਵੀਡੀਓ ਜੇ ਕੋਈ ਬੰਦਾ ਚਾਹਵੇ ਤਾਂ ਉਹ ਵੀਡੀਓ ਮਿਲ ਜੂਗੀ।
ਠੀਕ ਆ, ਆਪਣੇ ਕੋਲ ਵੀਡੀਓ ਹੈਗੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਈ, ਪਹਿਲੇ ਸੂਏ ਕਿੰਨਾ ਕੁ ਪਾਇਆ ਤੇ ਐਤਕੀ ਦਾ ਕੀ ਅਨੁਮਾਨ?
ਦੁੱਧ ਬਾਈ ਜੀ ਪਹਿਲੇ ਸੂਏ ਇੱਕੀ ਬਾਈ ਕਿਲੋ ਦੁੱਧ ਆਪਾਂ ਚੋਇਆ ਇਹਦਾ।
ਠੀਕ ਆ।
ਹਾਂਜੀ।
ਤੇ ਐਤਕੀ ਦਾ ਕੀ ਅਨੁਮਾਨ?
ਐਤਕੀ ਬਾਈ ਆਪਾਂ ਤਾਂ ਉਨੇ ਕੁ ਦੀ ਉਮੀਦ ਕਰਦੇ ਆ, ਕਿਲੋ ਦੋ ਕਿਲੋ ਵੱਧ ਵੀ ਸਕਦੀ ਹੈ, ਬਾਕੀ ਅਗਲੇ ਦੀ ਸੰਭਾਈ ਨਾਲ ਆ, ਜਿਵੇਂ ਅਗਲਾ ਪਾਲੂ ਚੰਗਾ ਪਾਲੂ ਤਾਂ ਹੋ ਸਕਦਾ ਪੱਚੀ ਕਿਲੋ ਵੀ ਕੱਢ ਦੇ।
ਠੀਕ, ਠੀਕ ਆ। ਤੇ ਬੱਚਾ?
ਬੱਚਾ ਐਤਕੀ ਬਾਈ ਬੱਚਾ ਰੇਂਜਰ ਬੁੱਲ ਦਾ ਬੱਚਾ ਆਇਆ ਐਤਕੀ।
ਠੀਕ ਆ, ਰੇਂਜਰ ਬੁੱਲ ਦਾ। ਲਓ ਬਈ, ਸੋਹਣੀ ਜਰਸੀ ਆ। ਕੱਦ ਕਾਠ ਜੇ ਗੱਲ ਕਰੀਏ, ਨਾ ਹੀ ਬਾਹਲੀ ਛੋਟੀ ਨਾ ਬਾਹਲੀ ਵੱਡੀ। ਤੇ ਬਈ ਦੁੱਧ ਇਹਦੇ ਥੱਲੋਂ ਚੋਇਆ ਵੀ ਆ ਹੁਣ?
ਹਾਂ, ਦੁੱਧ ਸਾਢੇ ਚਾਰ ਪੰਜ ਕਿਲੋ ਸਵੇਰ ਕੱਢਿਆ, ਕਿਉਂਕਿ ਬੱਚੇ ਨੂੰ ਵੀ ਪਿਆਉਣਾ ਸੀਗਾ ਉਦੋਂ।
ਠੀਕ ਆ।
ਹਾਂਜੀ।
ਲਓ ਵੀ ਬਾਈ ਹਰਾਂ ਨੇ ਬੱਚੇ ਨੂੰ ਵੀ ਚੰਗਾਇਆ ਤੇ ਬਾਕੀ ਸਾਢੇ ਚਾਰ ਪੰਜ ਕਿਲੋ ਵਾਂਗੂ ਬਾਈ ਹਰੀ ਜਾਂਦੇ ਨਾ ਦੁੱਧ ਚੋਇਆ ਹੋਇਆ। ਫੇਸ ਚੈੱਕ ਕਰ ਸਕਦੇ ਆ, ਸੋਹਣਾ ਫੇਸ ਆ ਦੋਸਤੋ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ ਤੇ ਬੋਦੀ ਵਾਲੀ ਵਹਿੜ ਆ ਦੋਸਤੋ, ਵੱਛੇ ਨੂੰ ਜਨਮ ਦਿੱਤਾ, ਰੇਂਜਰ ਬੁੱਲ ਦਾ ਬੱਚਾ। ਤੇ ਥਣ ਹਵਾਨੇ ਨੂੰ ਜੇ ਗੱਲ ਕਰੀਏ ਨਾ, ਸੋਹਣਾ ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਦੋਸਤੋ ਉਸ ਢੰਗ ਨਾਲ ਜੱਜਮੈਂਟ ਕਰੋ ਕਿਉਂਕਿ ਦੁੱਧ ਕੱਢਿਆ ਹੋਇਆ। ਦੇਖ ਸਕਦੇ ਕੋਈ ਬਾਈ ਹਰਾਂ ਦਾ ਵਪਾਰ ਦਾ ਕੰਮ ਨਹੀਂ ਗਾ। ਜੇ ਗੱਲ ਕਰੀਏ ਘਰ ਦੀ ਵਹਿੜ ਆ, ਦੇਖ ਸਕਦੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਦੂਜਾ ਸੂਆ ਸੂਈ ਆ, ਸੋਹਣਾ ਕੱਦ ਕਾਠ ਆ, ਨਾ ਹੀ ਬਾਹਲੀ ਛੋਟੀ ਤੇ ਨਾ ਹੀ ਬਾਹਲੀ ਵੱਡੀ। ਬਾਕੀ ਸੰਭਾਈ ਸੰਭੂਈ ਚੰਗੀ ਹੋਈ ਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ, ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੋਂ ਤੁਸੀਂ ਆਪਦੀ ਜੱਜਮੈਂਟ ਹਵਾਨੇ ਦੀ ਵੀ ਲਾ ਲੈਣੀ ਆ। ਹਵਾਨਾ ਦੋਸਤੋ ਜੇ ਗੱਲ ਕਰੀਏ ਸੋਹਣਾ ਤਿਆਰ ਕੀਤਾ। ਅਨੁਮਾਨ ਆ ਬਾਈ ਹਰਾਂ ਦਾ ਐਤਕੀ ਵੀ ਬਾਈ ਹਰਾਂ ਦੇ ਦੁੱਧ ਸੋਹਣਾ ਪਾ ਦੂਗੀ, ਵੀਹ ਬਾਈ ਲੀਟਰ ਦੇ ਲਗਭਗ ਪਹਿਲੇ ਸੂਏ ਚੱਲੀ ਆ। ਤੇ ਬਾਕੀ ਐਤਕੀ ਬਈ ਮਾੜਾ ਜਿਹਾ ਗੇੜਾ ਹੋਰ ਕਢਵਾ ਦੀ।
ਲੰਮਾ
ਹਾਂ, ਸੇਵਾ ਤੇ ਨਿਰਭਰ ਹੁੰਦਾ, ਜੇ ਕੋਈ ਵੀਰ ਖਰੀਦਦਾ ਤਾਂ ਆਪਦੀ ਸਮਝ ਨਾਲ ਲੈ ਲਿਓ ਜੇ। ਮੋੜ ਦਾ ਹਵਾਨੇ ਪੱਖ ਤੋਂ ਸਾਫ ਸੁਥਰੀ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਬੰਦ ਬਈ, ਕੋਈ ਗੱਲ ਨਹੀਂ। ਆਹਾ ਬੱਚਾ ਬੱਚਾ ਚੈੱਕ ਕਰ ਸਕਦੇ ਹੋ, ਸੋਹਣਾ ਬੱਚਾ ਦੋਸਤੋ, ਰੇਂਜਰ ਬੁੱਲ ਦਾ ਹੈਗਾ ਇਹ।
ਨਾੜੂ।
ਤੇ ਬਾਕੀ ਰੇਟ ਬਾਈ ਤੋਂ ਤੁਹਾਨੂੰ ਪੁੱਛ ਦਿੰਦੇ ਆ ਕੀ ਰੇਟ ਕਰਨਾ। ਬਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਬਾਈ ਆਪਾਂ ਪਚਾਨਵੇਂ ਹਜ਼ਾਰ ਕਰਦੇ ਆ।
ਠੀਕ ਹੈ, ਪਚਾਨਵੇਂ ਹਜ਼ਾਰ। ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਹਾਂਜੀ ਹਾਂ, ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਕੋਈ ਜ਼ਿਆਦਾ ਨਹੀਂ।
ਠੀਕ ਹੈ, ਲਓ ਵੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂਜੀ।
ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।